ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਵਿਜ਼ਿਟ ਹੈਗੀ ਆਪਣੀ ਬਾਈ ਹਰਵੇਲ ਦੇ ਕੋਲ। ਬਾਈ ਹਰਵੇਲ ਦੇ ਫਾਰਮ ਤੇ ਪਹੁੰਚੇ ਹਾਂ ਦੋਸਤੋ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਬਿਲਕੁਲ ਦੋਸਤੋ, ਦੁੱਬਲੀ, ਚੀਮਾ, ਬਰਵਾਲਾ ਨਾਲ ਨਾਲ ਲੱਗਦੇ ਪਿੰਡ ਆ। ਤੁਸੀਂ ਸੰਗਵਾਂ ਤੋਂ ਵੀ ਆ ਸਕਦੇ ਹੋ ਇਸ ਪਿੰਡ। ਸੋ ਜਿਹੜੇ ਵੀਰ ਨਵੇਂ ਆ, ਖਾਸ ਤੌਰ ਤੇ ਹਰੀਕੇ ਪੱਤਣ ਤੋਂ ਜਿਹੜੀ ਦੋਸਤੋ ਇਸ ਪਿੰਡ ਦੀ ਦੂਰੀ ਆ ਬਾਰਾਂ ਕਿਲੋਮੀਟਰ ਦੀ ਹੈਗੀ ਆ। ਹਰੀਕੇ ਤੋਂ ਜਦੋਂ ਪੱਟੀ ਮੋੜ, ਭਿੱਖੀਵਿੰਡ, ਖਾਲੜਾ ਰੋਡ ਆਉਣੇ ਦੋਸਤੋ, ਸੰਗਵਾਂ ਤੋਂ ਤੁਸੀਂ ਸੈਦੋਂ, ਸੈਦੋਂ ਤੋਂ ਤੁਸੀਂ ਜਿਹੜਾ ਦੋਸਤੋ ਪਿੰਡ ਜੋੜ ਸਿੰਘ ਵਾਲਾ ਪਹੁੰਚ ਸਕਦੇ ਜੇ। ਤੇ ਅੱਜ ਜਿਹੜੇ ਦੋਸਤੋ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਆ, ਬਹੁਤ ਖੂਬਸੂਰਤ ਹੈ। ਅੱਜ ਚੀਜ਼ਾਂ ਲੈ ਕੇ ਆਇਆ ਵੀਰ। ਇੱਕ ਝੋਟੀ ਦਿਖਾਵਾਂਗੇ ਦੋਸਤੋ ਤੇ ਇੱਕ ਦੂਜੇ ਸੂਬੇ ਬਿਲਕੁਲ ਤਿਆਰੀ ਦੇ ਵਿੱਚ ਆ ਅੱਗੇ ਸੂਣ ਦੇ ਝੋਟੀ ਵਿਖਾਉਣੀ ਹੈ ਤੇ ਬਹੁਤ ਦੋਸਤੋ ਬਾ ਕਮਾਲ ਆਲੰਕਾਰ ਜਿਹੜੀ ਚੀਜ਼ ਵਿਖਾਉਣੀ ਹੈ ਆਪਾਂ ਤੁਹਾਨੂੰ ਅੱਜ। ਬਹੁਤੇ ਵੀਰ ਜਿਹੜੇ ਆ ਦੋਸਤੋ ਖਰੀਦਣ ਦੇ ਚਾਹਵਾਨ ਹੋਣਗੇ ਇਸ ਚੀਜ਼ ਨੂੰ। ਇਸ ਤੋਂ ਬਾਅਦ ਇੱਕ ਜਿਹੜੀ ਦੋਸਤੋ ਸ਼ਾਹੀਵਾਲ ਵਹਿੜ ਹੈਗੀ ਹੈ ਪ੍ਰੋਪਰ, ਉਹ ਵੀ ਦਿਖਾਵਾਂਗੇ। ਇੱਕ ਮੇਲ ਕਾਫ ਹੈਗਾ, ਲਾਹੌਰੀ ਦਾ ਬੱਚਾ ਦੋਸਤੋ, ਕੱਟਾ ਹੈਗਾ ਨੀਲੀ ਰਾਵੀ ਦੇ ਵਿੱਚ। ਸੋ ਬਹੁਤੇ ਵੀਰਾਂ ਦੇ ਫੋਨ ਅਕਸਰ ਆਉਂਦੇ ਰਹਿੰਦੇ ਨੀਲੀ ਰਾਵੀ ਕੱਟਾ ਖਰੀਦਣ ਬਾਰੇ ਤੇ ਪ੍ਰੋਪਰ ਡਿਟੇਲ ਜਿਹੜੀ ਹੈਗੀ ਆ ਬਾਈ ਹਰਵੇਲ ਦੇ ਕੋਲੋਂ ਲੈ ਕੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਮੱਝਾਂ ਹੋਰ ਵੀ ਦੋਸਤੋ ਵਿਕਾਊ ਹੈਗੀਆਂ ਨੇ ਨੀਲੀ ਦੇ ਵਿੱਚ, ਨੀਲੀ ਰਾਵੀ ਦੇ ਵਿੱਚ ਪਸ਼ੂ ਜਿਹੜੇ ਆ ਮੌਕੇ ਤੇ ਚਵਾਈ ਕਰਾ ਜਿਹੜੇ ਚਵਾਈ ਤੇ ਚੱਲ ਰਹੇ ਨੇ, ਉਹ ਪਸ਼ੂ ਹੈਗੇ ਆ ਵੀਰ ਦੇ ਕੋਲ। ਤੇ ਆਹ ਵੇਖੋ ਤੁਸੀਂ, ਜਿਹੜਾ ਫਾਰਮ ਹੈਗਾ ਬਾਈ ਦਾ ਪੂਰਾ ਪਸ਼ੂਆਂ ਦੇ ਨਾਲ ਭਰਿਆ ਪਿਆ। ਐਨੀਮਲ ਕਿਸੇ ਤਰ੍ਹਾਂ ਦਾ ਵੀ ਤੁਹਾਨੂੰ ਜਿਹੜਾ ਪਸੰਦ ਆ ਜੇ, ਖਾਸ ਤੌਰ ਤੇ ਤੁਸੀਂ ਉਹ ਖਰੀਦ ਸਕਦੇ ਜੇ। ਆ ਜਿਹੜਾ ਅੱਗੇ ਬਿਲਕੁਲ ਜੰਪ ਲਾਉਣ ਵਾਲਾ ਕੱਟਾ ਵੀ ਰੈਡੀ, ਇਹ ਵੀ ਵਿਕਾਊ ਹੈ ਜੀ ਤੇ ਨੀਲੀ ਰਾਵੀ ਦੇ ਵਿੱਚ ਪਿਓਰ ਕੱਟਾ, ਠੀਕ ਹੈ ਜੀ। ਤੇ ਪਸ਼ੂ ਇਸੇ ਤਰ੍ਹਾਂ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਆ ਅੱਜ, ਜਿਹੜੇ ਨਗ ਹੈਗੇ ਆ ਦੋਸਤੋ, ਚਾਰ ਤੋਂ ਪੰਜ ਨਗ ਜਿਹੜੇ ਆਪਾਂ ਅੱਜ ਤੁਹਾਨੂੰ ਦਿਖਾਉਣੇ ਆ। ਪ੍ਰੋਪਰ ਇਨਫੋਰਮੇਸ਼ਨ ਆਪਾਂ ਬਾਈ ਹਰਵੇਲ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਲੈਂਦੇ ਆ। ਚੱਲਦੇ ਆ ਵੀਰ ਹਰਵੇਲ ਦੇ ਕੋਲ ਵਧੇਰੇ ਜਾਣਕਾਰੀ ਦੇ ਲਈ, ਠੀਕ ਹੈ ਜੀ। ਸਭ ਤੋਂ ਪਹਿਲਾਂ ਵੀਰ ਹਰਵੇਲ, ਸਤਿ ਸ੍ਰੀ ਅਕਾਲ ਬਾਈ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਬਾਕੀ ਹੋਰ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ ਆ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਬਾਈ ਠੀਕ ਠਾਕ?
ਬਹੁਤ ਵਧੀਆ ਬਾਈ ਹਰਵੇਲ।
ਬਾਕੀ ਹਾਂਜੀ, ਬਾਕੀ
ਅੱਜ ਤਾਂ ਵੀਰ ਜੀ ਆ ਝੋਟੀ ਕੱਢੀ ਆ, ਪਤਾ ਨਹੀਂ ਕਿੱਥੋਂ ਤੁਸੀਂ ਆ ਵੇਖੋ ਆ ਵੇ ਹੈ।
ਇਹ ਬਾਈ ਆਪਣੇ ਕੋਲੇ ਘਰ ਵਾਲੀ ਝੋਟੀ ਆ, ਤੁਹਾਨੂੰ ਤਾਂ ਬਿਲਕੁਲ ਇਹਦੀ ਜਾਣ ਪਹਿਚਾਣ ਹੈਗੀ ਆ
ਬੱਲੇ ਬੱਲੇ ਬਈ, ਬਹੁਤ ਖੂਬਸੂਰਤ ਸ਼ੈ ਆ ਜੀ। ਇੱਕ ਵਾਰੀ ਆਪਾਂ ਪਹਿਲਾਂ ਚੀਜ਼ ਦਿਖਾ ਦਈਏ।
ਜੀ।
ਪਹਿਲਾਂ ਤਾਂ ਦੋਸਤੋ ਮੈਂ ਜਿਹੜਾ ਬਾਡੀ ਸਟਰਕਚਰ ਤੁਹਾਨੂੰ ਦਿਖਾਉਣਾ ਤੇ ਇਹੋ ਜਿਹੀਆਂ ਮੱਝਾਂ ਜਿਹੜੀਆਂ ਦੋਸਤੋ ਬਹੁਤ ਟਾਵੀਆਂ ਟੱਲੀਆਂ ਜਿਹੜੀਆਂ ਵੇਖਣ ਦੇ ਵਿੱਚ ਮਿਲਦੀਆਂ ਨੇ। ਪਿੱਠ ਪੁੱਠਾ ਵੇਖੋ ਦੋਸਤੋ, ਮੰਜਾ ਡਹਿੰਦਾ ਤੇ ਚੌੜਾਈ ਜਿਹੜੀ ਥੱਬਿਆਂ ਦੇ ਥੱਬੇ ਆ ਤੇ ਹਵਾਨਾ ਮੈਂ ਜਦੋਂ ਤੁਹਾਨੂੰ ਬਾਹਰ ਤੋਰ ਕੇ ਦਿਖਾਇਆ, ਅਸਲ 'ਚ ਸਮਝ ਉਦੋਂ ਆਉਣੀ ਆ। ਤੇ ਹਾਂਜੀ, ਤੋਰ ਦਈਏ, ਵਿਖਾਈਏ ਇੱਕ ਵਾਰੀ ਬਾਹਰ ਜੀ। ਤੇ ਕੱਦ ਕਾਠ ਵੱਲੋਂ ਵੀ ਦੋਸਤੋ ਬੜੀ ਵੱਡੀ ਆ, ਬੇਲ ਪੱਖੋਂ ਬੜੀ ਲੰਬਾਈ ਵਿੱਚ ਆ ਤੇ ਅਡਰ ਦੀ ਕੁਆਲਿਟੀ ਵੇਖੋਗੇ ਤੇ ਬਹੁਤ ਖੂਬਸੂਰਤ ਆ। ਚੰਗੇ ਖੁੱਲੇ ਲੇਵੇ ਦੀ ਜਿਹੜੀ ਦੋਸਤੋ ਵੀਰ ਦੇ ਕੋਲੇ ਝੋਟੀ ਆ, ਦੂਜਾ ਸੂਆ ਸੂਣਾ, ਬਿਲਕੁਲ ਤਿਆਰੀ ਦੇ ਵਿੱਚ ਆ। ਤੇ ਬਹੁਤੇ ਵੀਰਾਂ ਦੀ ਡਿਮਾਂਡ ਹੁੰਦਾ ਹੁੰਦੀ ਹੈ ਵੀ ਚੰਗਾ ਪਸ਼ੂ, ਵੱਡੀ ਮੱਝ, ਵੱਡੀ ਝੋਟੀ ਖਰੀਦਣ ਦੀ। ਸੋ ਦੋਸਤੋ ਆਹ ਦੇਖੋ, ਬਹੁਤ ਖੂਬਸੂਰਤ ਵੱਡੀ ਦਿੱਖ ਦੇ ਵਿੱਚ ਜਿਹੜੀ ਝੋਟੀ ਵੀਰ ਦੇ ਕੋਲ ਜਿਹੜੀ ਆ ਵਿਕਾਊ ਆ। ਤਕਰੀਬਨ ਘਰ ਦੀ ਦੋਸਤੋ ਹੈਗੀ ਹੈ, ਜੰਪਲ ਵੀ ਘਰ ਦੀ ਆ, ਵੀਰ ਦੇ ਘਰੋਂ ਫਾਰਮ ਦੇ ਵਿੱਚੋਂ ਜਿਹੜੀ ਇਹ ਸੇਲ ਕਰਦੇ ਪਏ ਅੱਜ। ਤੇ ਮੱਝਾਂ ਜਿਹੜੀਆਂ ਵੀਰ ਦੇ ਕੋਲ ਤਕਰੀਬਨ ਜਿੰਨੀਆਂ ਵੀ ਹੈਗੀਆਂ ਨੇ ਝੋਟੀਆਂ, ਬਿਲਕੁਲ ਰਾਜੀ ਤੇ ਵੱਡੀਆਂ ਚੌੜੀਆਂ ਪਿੱਠ ਪੁੱਠੇ ਵੱਲੋਂ ਆ।
ਉਹ ਬੰਦ ਕਰੀ ਓਏ ਜੱਸ ਬੂਹਾ, ਓਏ ਜੱਸ ਬੂਹਾ ਬੰਦ ਕਰੀ
ਤੇ ਆਹ ਦੇਖੋ ਹਰ ਪਾਸਿਓਂ ਜਿਹੜੀ ਹੈ ਬਿਲਕੁਲ ਧਿਆਨ ਦੇ ਨਾਲ ਨਜ਼ਦੀਕੀ ਦੇ ਨਾਲ ਦੇਖ ਲਓ।
ਓ ਜੱਸ।
ਸੋ ਦੋਸਤੋ ਕਰੋ ਤਸੱਲੀ ਵੇਖ ਕੇ ਵੀ। ਦੋਸਤੋ ਜੇਕਰ ਆਪਾਂ ਦੇਖੀਏ ਨਾ ਤੇ ਸੌ ਮੱਝਾਂ ਦੇ ਵਿੱਚੋਂ ਤੇ ਇਹੋ ਜਿਹਾ ਪਸ਼ੂ ਛਾਂਟਣਾ ਕੋਈ ਇੱਕ ਦੋ ਹੀ ਮਿਲਣਗੇ। ਤੇ ਨੋਰਮਲ ਤੁਸੀਂ ਵੇਖੋ ਸੇਵਾ ਸੰਭਾਲ ਦੇ ਵਿੱਚ ਪਲੀ ਹੋਈ ਆ ਤੇ ਦੂਜਾ ਸੂਆ ਸੂਣੀ ਹੈ ਤਕਰੀਬਨ। ਤੇ ਦਿਨ ਬਾਈ ਹਰਵੇਲ ਨੇ ਦੱਸਿਆ ਸੀ, ਬਾਈ ਹਰਵੇਲ ਹਫਤਾ ਕੁ ਲੈ ਕੇ ਜਾਊਗੀ ਜ਼ਿਆਦਾ?
ਹਾਂ ਬਿਲਕੁਲ ਆਰਾਮ ਨਾਲ, ਹਜੇ ਹਫਤਾ ਹਜੇ ਬਹੁਤ ਜ਼ਿਆਦਾ ਬਣੂਗੀ ਇਹ।
ਹੂੰ
ਇਹ ਸੰਧੂ ਸਾਹਿਬ ਆਪਾਂ ਹਿਸਾਰ ਤੋਂ ਮੱਝ ਲਿਆਂਦੀ ਸੀ, ਉਹਦੇ ਪਿੱਛੇ ਕੱਟੀ ਆਈ ਸੀ, ਆਪਣੇ ਕੋਲੇ ਘਰ ਦੀ ਜੰਪ ਵਾਲਾ, ਤੇ ਆਪਾਂ ਸ਼ੌਂਕ ਨਾਲ ਸਾਂਭਿਆ ਇਹਨੂੰ।
ਅੱਛਾ ਜੀ, ਠੀਕ ਹੈ ਜੀ, ਠੀਕ ਆ। ਹੂੰ ਦਿਸ ਰਹੀ ਹੈ, ਸੇਵਾ ਬਹੁਤ ਕੀਤੀ ਹੈ ਜੀ।
ਤੇ ਸੰਧੂ ਸਾਹਿਬ ਇਹਦਾ ਪਹਿਲੇ ਸੂਏ ਹੀ ਸੋਲਾਂ ਪਲੱਸ ਦੁੱਧ ਸੀਗਾ ਜੀ, ਐਤਕੀ ਦੂਜੇ ਸੂਏ ਸੂਣਾ।
ਠੀਕ ਹੈ, ਇਹ ਓਕੇ,
ਏ ਬੀ ਸੀ ਦੇ ਸ਼ੇਰੂ ਦਾ ਸੀਮਨ ਆ, ਉਹਦੇ ਤੋਂ ਇਹ ਗੱਭਣ।
ਠੀਕ ਹੈ ਜੀ। ਸੋ ਬਾਕਮਾਲ ਜਿਹੜੀ ਚੀਜ਼ ਆ ਦੋਸਤੋ, ਆਲੋਂਕਰ ਮੈਂ ਪਹਿਲਾਂ ਕਹਿਤਾ ਸੀ ਵੀ ਪਸ਼ੂ ਜਿਹੜੇ ਆ ਦੋਸਤੋ ਆਪਾਂ ਬਹੁਤ ਦੇਖਦੇ ਆ ਵੱਡੀਆਂ ਮੱਝਾਂ ਦੇ ਵਿੱਚ, ਵੱਡੀਆਂ ਝੋਟੀਆਂ ਦੇ ਵਿੱਚ, ਚੰਗੇ ਖੁੱਲ੍ਹੇ ਥਣ ਲੇਵੇ ਵਾਲੀਆਂ ਝੋਟੀਆਂ ਦੇ ਵਿੱਚ ਜਿਹੜੀ ਗਿਣਤੀ ਇਸ ਝੋਟੀ ਦੀ ਹੁੰਦੀ ਆ। ਤੇ ਸੈਕਿੰਡ ਟਾਈਮ ਆ ਦੋਸਤੋ, ਦੂਜਾ ਸੂਆ ਸੂਣੀ ਆ, ਦਿਨ ਹਜੇ ਕੁਝ ਕੀ ਬਾਕੀ ਆ।
ਬਾਕੀ ਚੋਣ ਸੰਧੂ ਸਾਹਿਬ ਇੱਕ ਨੰਬਰ।
ਠੀਕ ਆ,
ਤੇ ਬਾਕੀ ਇਹਦਾ ਇੱਕ ਕੱਟਾ ਆਪਣੇ ਕੋਲੇ ਦਰੋਨਾ ਦਾ ਜਿਹੜਾ, ਸੌਰੀ ਸਰਤਾਜ ਤੱਲੂ ਦਾ, ਹਰਿਆਣੇ ਚੰਗਾ ਝੋਟਾ ਵਾ, ਉਹਦਾ ਪਹਿਲੇ ਸੂਏ ਦਾ ਬੱਚਾ ਜਿਹੜਾ ਆਪਣੇ ਕੋਲ ਕੱਟਾ ਫੋਰ ਸੇਲ ਉਹ ਵੀ ਆ।
ਠੀਕ ਆ, ਹਾਂਜੀ ਹਾਂਜੀ, ਸਰਤਾਜ ਤੱਲੂ ਦਾ। ਠੀਕ ਹੈ ਜੀ, ਠੀਕ ਆ।
ਹਾਂਜੀ,
ਇਸ ਵਾਰ ਕਿਸ ਸੀਮਨ ਤੋਂ ਗੱਭਣਾ ਬਾਈ?
ਇਹ ਏ ਬੀ ਸੀ ਦਾ ਸ਼ੇਰੂ,
ਏ ਬੀ ਸੀ ਦਾ ਸ਼ੇਰੂ ਬੁੱਲ ਦਾ ਜਿਹੜਾ ਦੋਸਤੋ ਅੱਗੇ ਸੀਮਨ ਲੱਗਿਆ ਹੋਇਆ, ਵੇਰਾਂ ਵਾਲੀ ਕਰਨਾਟਕਾ ਦਾ ਸੀਮਨ ਬੈਂਕ ਦਾ।
ਬੈਰਾਂ ਵਾਲੀ ਕਰਨਾਟਕਾ,
ਤੇ ਬਹੁਤ ਖੂਬਸੂਰਤ ਵੱਡੀ ਬਣਤਰ, ਬਾਡੀ ਬਣਤਰ ਦੀ ਹੈ ਦੋਸਤੋ, ਐਕਸਟਰਾ ਆਰਡੀਨਰੀ ਹਾਈਟ ਲੈਂਥ ਆ, ਹੈਵੀ ਬਾਡੀ weight ਆ ਦੋਸਤੋ।
ਚਵਾ ਇੱਕ ਨੰਬਰ।
ਤੇ ਚਵਾ ਵੀਰ ਕਹਿੰਦਾ ਵੀ ਇੱਕ ਨੰਬਰ ਆ, ਤਿੱਪਣ ਵੀ ਇੱਕ ਨੰਬਰ ਹੈਗੀ ਆ, ਤਸੱਲੀ ਕਰਕੇ ਲੈ ਕੇ ਜਾਇਓ।
ਬਾਕੀ ਸਭ ਇਹਦੀ ਸਭ ਤੋਂ ਖਾਸੀਅਤ ਇਹ ਆ ਸੰਧੂ ਸਾਹਿਬ, ਇਹਦੇ ਥੱਲੇ ਕਿਲੋ ਦੁੱਧ ਵੀ ਰਹਿ ਗਿਆ, ਇਹਨੇ ਲੱਤ ਨਹੀਂ ਮਾਰਨੀ।
ਤੇ ਹਾਂਜੀ, ਹੂੰ
ਨਹੀਂ ਤਾਂ ਤਕਰੀਬਨ ਮੋਹਰਾ ਦੇ ਵਿੱਚ ਹੁੰਦਾ ਕਿ ਕਾਫੀ ਦੁੱਧ ਲੈ ਕੇ ਪਸ਼ੂ ਭੱਜਦੇ ਆ, ਪਰ ਨਹੀਂ।
ਹੂੰ ਠੀਕ ਹੈ,
ਬਾਕੀ ਆਪਾਂ ਤਿੱਪ ਕੇ ਵੀ ਥੋੜੀ ਦਿਖਾ ਦਾਂਗੇ।
ਜ਼ਰੂਰ ਜੀ।
ਹਾਂਜੀ, ਕਿਉਂਕਿ
ਸੋ ਦੋਸਤੋ ਕਰ ਲਓ ਤਿਆਰੀ, ਖਿੱਚ ਲਓ ਤਿਆਰੀ। ਤੇ ਪਸ਼ੂ ਜਿਹੜਾ ਦੋਸਤੋ ਇਹੋ ਜਿਹਾ ਕਦੇ ਕਦਾਈ ਨਿਕਲਦਾ ਸੇਲ ਵਾਸਤੇ, ਤੇ ਚਾਹਵਾਨ ਵੀਰ ਤੁਸੀਂ ਖਾਸ ਤੌਰ ਤੇ ਸੰਪਰਕ ਕਰ ਸਕਦੇ ਜੇ। ਬਿਲਕੁਲ ਜਿਹੜੀ ਹੈਵੀ ਬਾਡੀ weight ਦੀ ਆ ਦੋਸਤੋ, ਤੇ ਆਰਡਰ ਦੀ ਕੁਆਲਿਟੀ ਜਿਵੇਂ ਜਿਵੇਂ ਦਿਨ ਹਜੇ ਨੇੜੇ ਆ ਰਹੇ ਆ, ਆਰਡਰ ਜਿਹੜਾ ਦੋਸਤੋ ਉਦਾਂ ਉਦਾਂ ਜਿਹੜਾ ਹਜੇ ਖੋਲਦੀ ਪਈ ਆ। ਠੀਕ ਆ ਜੀ।
ਬਿਲਕੁਲ ਐਨ ਪੱਟਾਂ ਦੇ ਵਿਚਕਾਰ ਜਿਹੜਾ ਚੌਰਸ ਲੇਵਾ ਬਣਾ ਕੇ ਤਿਆਰ ਕੀਤਾ ਹੈ। ਹਜੇ ਸਮੇਂ ਦੇ ਦੌਰਾਨ ਹਜੇ ਦੋਸਤੋ ਹੋਰ ਵੀ ਆ ਲਓ, ਬਿਲਕੁਲ ਆਪਾਂ ਤਿੱਪ ਕੇ ਚਾਰੇ ਥਣਾਂ ਦੀ ਚੈੱਕ ਪਾਸ ਕਰਾ ਦਿੰਦੇ ਹਾਂ।
ਆ ਜਾ ਖੁੱਲੀ ਹੋਈ।
ਉਸ ਤੋਂ ਬਾਅਦ ਤੁਸੀਂ ਬਾਈ ਹਰਵੇਲ ਦੇ ਨਾਲ ਜਿਹੜਾ ਸੰਪਰਕ ਕਰਨਾ ਹੈਗਾ।
ਬਾਕੀ ਸੰਧੂ ਸਾਹਿਬ ਸਕੰਜੇ 'ਚ ਮੁਸ਼ਕਲ ਆਉਣੀ ਏ,
ਹਾਂ ਬਿਲਕੁਲ ਜੀ।
ਭਾਰੀ ਹੋ ਗਈ, ਇੱਕ ਮਿੰਟ ਲਾਈਟ ਹੋ ਗਿਆ ਲੈਂਦਾ।
ਹੂੰ ਆ ਲਓ ਜੀ।
ਤਕਰੀਬਨ ਸੰਧੂ ਸਾਹਿਬ ਸੱਤਰ ਪਰਸੈਂਟ ਭੈਣ ਭਰਾਵਾਂ ਨੂੰ ਤਾਂ ਪਤਾ ਹੀ ਹੁੰਦਾ ਕਿ ਆਪਾਂ ਜਦੋਂ ਗੱਭਣ ਪਸ਼ੂ ਲੈਂਦੇ ਹਾਂ ਤਾਂ ਉਹਨੂੰ ਤਿੱਪ ਕੇ ਲਿਆ ਜਾਂਦਾ, ਤੇ ਬਾਕੀ ਜੇ ਕਈ ਲੋਕਾਂ ਨੂੰ ਨਹੀਂ ਪਤਾ ਭੈਣ ਭਰਾਵਾਂ ਨੂੰ, ਤਾਂ ਆਪਾਂ ਇਹ ਤਿੱਪ ਕੇ ਜ਼ਰੂਰ ਦਿਖਾਵਾਂਗੇ।
ਹੂੰ ਆਹ ਵੇਖੋ ਬਾਈ।
ਜਿਹੜੀ ਹਾਂ ਇਹ ਚੈੱਕ ਪਾਸ ਹੋ ਜਾਂਦੀ ਆ। ਆਹ ਦੇਖ ਸਕਦੇ ਤੁਸੀਂ ਅਗਲੇ ਥਣ ਦੀ ਚੋਈ,
ਹੂੰ ਆਹ ਵੇਖੋ ਜੀ,
ਇਹ ਬਹੁਤ ਹੀ ਵਧੀਆ ਚੋਈ।
ਆਹ ਮਗਰਲੇ ਦੀ ਹੈ ਜੀ, ਇਹ ਉਲਟ ਬਹਿਣੀ ਵਾਲੇ ਮਗਰਲੇ ਦੀ ਵੇਖੋ, ਅਗਲੇ ਪਰਲੇ ਦੀ ਆ ਗਈ ਜੀ, ਉਲਟ ਬਹਿਣੀ ਵਾਲੇ ਅਗਲੇ ਥਣ ਦੀ।
ਆ ਮਗਰਲੇ ਉਹ ਅਗਲੇ ਪਰਲੇ ਦੀ ਆ ਗਈ, ਬਹੁਤ ਵਧੀਆ ਚੋਈ,
ਇਹ ਆਹ ਵੇਖੋ ਜੀ, ਆਹ ਕਰੋ ਚੈੱਕ ਦੋਸਤੋ, ਠੀਕ ਆ।
ਬਹੁਤ ਹੀ ਵਧੀਆ।
ਤੇ ਇਹ ਹੋ ਗਿਆ ਦੋਸਤੋ ਤਿੱਪਣਾ, ਠੀਕ ਹੈ ਜੀ।
ਜਿਵੇਂ ਆਪਾਂ ਤਿੱਪ ਸਕਦੇ ਹਾਂ ਪਸ਼ੂ ਨੂੰ ਸੂਣ ਤੋਂ ਪਹਿਲਾਂ।
ਆਹ ਤਿੱਪ ਸਕਦੇ ਆਪਾਂ ਸੂਣ ਤੋਂ ਪਹਿਲਾਂ ਵੀਰ ਕਹਿੰਦਾ। ਆਹ ਵੇਖੋ,
ਬਾਕੀ ਠੰਡੀ ਸੀਲ ਤੁਸੀਂ ਦੇਖ ਸਕਦੇ ਜੋ, ਕੋਈ ਪ੍ਰੋਬਲਮ ਨਹੀਂ।
ਠੀਕ ਹੈ ਬਾਈ, ਠੀਕ ਹੈ। ਬਹੁਤ ਵੱਡੀ ਜਿਹੜੀ ਦੋਸਤੋ ਝੋਟੀ ਆ ਵੀਰ ਦੇ ਕੋਲ, ਚੰਗੀ ਆ। ਅੱਗੇ ਕਿਸੇ ਵੀਰ ਨੇ ਸ਼ੌਂਕੀਆ ਤੌਰ 'ਤੇ ਪੈਸੇ ਖਰਚਣੇ ਤੇ ਇਹੋ ਜਿਹੀ ਚੀਜ਼ 'ਤੇ ਤੁਸੀਂ ਖਰੀਦ ਸਕਦੇ, ਖਰਚ ਸਕਦੇ ਜੇ ਅਤੇ ਖਰੀਦ ਸਕਦੇ ਜੇ। ਅਤੇ ਪਸ਼ੂ ਆ ਜਿਹੜੇ ਦੋਸਤੋ ਹੋਰ ਵੀ ਬਹੁਤ ਇਸ ਘਰੋਂ ਵਿਕਾਊ ਨੇ।
ਬਾਕੀ ਆ ਕੱਟਾ ਸੰਧੂ ਸਾਹਿਬ ਇਹਦਾ ਦਿਖਾ ਦੇ ਇੱਧਰ
ਕੱਟਾ ਕਿਹੜਾ ਦੱਸਿਆ ਬਾਈ, ਕਿਹੜਾ?
ਆ ਜਿਹੜਾ ਜੀ, ਇਹ ਪਿਛਲੇ ਸੂਏ ਦਾ ਇਹਦਾ ਕੱਟਾ ਆ ਤੀਜੇ ਨੰਬਰ ਤੇ।
ਅੱਛਾ ਜੀ, ਆਹ ਥਰਡ ਨੰਬਰ 'ਤੇ ਖੜਾ ਨਾ, ਤੀਜੇ ਨੰਬਰ 'ਤੇ, ਹਾਂ ਤੀਜੇ ਨੰਬਰ 'ਤੇ ਜਿਹੜਾ ਆਹ ਵੇਖੋ ਦੋਸਤੋ,
ਇਹ ਸਰਤਾਜ ਤੱਲੂ ਦਾ ਬੱਚਾ,
ਸਰਤਾਜ ਤੱਲੂ ਦਾ ਬੱਚਾ। ਆਹ ਵੇਖੋ, ਇਸੇ ਝੋਟੀ ਦਾ ਬੱਚਾ ਦੋਸਤੋ, ਪਹਿਲੇ ਸੂਬੇ ਦਾ, ਫਸਟ ਲੈਕਟੇਸ਼ਨ ਦਾ, ਠੀਕ ਹੈ।
ਇਸੇ ਝੋਟੀ ਦਾ,
ਆਓ ਜੀ।
ਇਹ ਵੀ ਸੇਲ ਵਾਸਤੇ ਆ।
ਅੱਛਾ, ਕੱਟਾ ਵੀ ਸੇਲ ਕਰ ਦੇਣਾ, ਠੀਕ ਹੈ ਬਾਈ।
ਹਾਂਜੀ ਹਾਂਜੀ।
ਭੁਲੇਖੇ ਕੱਢ ਜਿਹੜੀ ਸ਼ੈ ਆ ਦੋਸਤੋ, ਆਹ ਵੇਖੋ ਵੀ ਕਿਸੇ ਗੱਲੋਂ ਵੀ ਕਿਸੇ ਪਾਸੇ ਵੀ ਖੁੰਝਿਆ ਨਹੀਂ ਇਹ ਪਸ਼ੂ ਇਹੋ ਜਿਹਾ, ਕਿਸੇ ਗੱਲੋਂ ਵੀ ਆਪਾਂ ਕਹਿ ਦਈਏ ਨਾ ਵੀ ਕਮੀ ਪੇਸ਼ੀ ਕੋਈ ਗਣਾਉਣੀ ਹੋਵੇ ਤਾਂ ਚੰਗੀ ਆ ਦੋਸਤੋ, ਤਾਰੀਫ ਜਿੰਨੀ ਵੀ ਕਰ ਲਓ ਉਨੀ ਥੋੜ੍ਹੀ ਆ ਇਹੋ ਜਿਹੇ ਪਸ਼ੂ ਦੀ।
ਹਾਂਜੀ, ਦਸ ਦਸ ਪੌੜਾ ਲੈ ਕੇ
ਤੇ ਆਹ ਵੇਖੋ ਜੀ, ਸ਼ਾਈਨਿੰਗ ਬਿਲਕੁਲ ਬਰੀਕ ਚਮੜੀ। ਆਹ ਲਓ,
ਬਹੁਤ ਸ਼ੌਕ ਨਾਲ ਪਾਲੀ ਹੈ।
ਸੇਵਾ ਬਾਈ ਹਰਵੇਲ ਦੀ ਬਹੁਤ ਆ ਦੋਸਤੋ। ਜਿੱਦਾਂ ਨਾਰਮਲੀ ਇੱਥੇ ਸਾਈਲੇਜ ਵਗੈਰਾ ਦੀ ਵਰਤੋਂ ਕੀਤੀ ਜਾਂਦੀ ਹੈ ਅਤੇ ਫੀਡ ਫੂਡ ਦਾ ਤਾਂ ਪਤਾ ਹੀ ਕੋਈ ਨਹੀਂ ਗਾ, ਅਨਲਿਮਟਿਡ ਜਿਹੜੀ ਆ ਦੋਸਤੋ। ਅਤੇ ਪਹਿਲੇ ਸੂਬੇ ਵੀ ਚੰਗਾ ਜਿਹੜਾ ਮਿਲਕ ਪਾਇਆ ਹੈਗਾ ਇਸਨੇ। ਅਤੇ ਬਾਈ ਜੀ
ਇਹ ਸੰਧੂ ਸਾਹਿਬ ਦੂਜੇ ਸੂਏ ਸੂਣਾ ਝੋਟੀ ਨੇ ਇਹਨੇ।
ਦੂਜੇ ਸੂਬੇ ਸੂਣਾ ਹਜੇ, ਠੀਕ।
ਹਾਂਜੀ, ਤੇ ਬਹੁਤ ਚੰਗੀ ਆ ਸਿੰਘ।
ਅਤੇ ਦਿਨ ਕਿੰਨੇ ਕੁ ਵੀਰ ਹਜੇ ਲੈ ਜਾਊ?
ਇਹ ਹਫਤਾ ਹੈ।
ਇੱਕ ਹਫ਼ਤਾ ਜਿਹੜਾ ਦੋਸਤੋ ਸਮਾਂ ਲੈ ਜਾਣਾ, ਸੈਕਿੰਡ ਟਾਈਮਰ ਆ, ਦੂਜਾ ਸੂਆ ਅੱਗੇ ਸੂਣ ਜਾ ਰਹੀ ਆ। ਆਹ ਦੇਖੋ ਜੀ, ਠੀਕ ਹੈ।
ਆਹ ਲਓ ਜੀ,
ਰੁਕ ਜਾ, ਮੱਝ ਨੇ ਡਰ ਜਾਣਾ।
ਆਹ ਦੇਖੋ ਜੀ, ਬਿਲਕੁਲ ਜਿਹੜੀ ਦੋਸਤੋ ਰਿੰਗ ਸਿੰਘ, ਛੋਟਾ ਜਿਹਾ ਸਿੰਘ ਆ ਤੇ ਬਰੀਕ ਜਿਹੜਾ ਫੇਸ ਦੀ ਕੁਆਲਿਟੀ ਵੇਖੋ, ਬਿਲਕੁਲ ਪਤਲਾ ਜਿਹਾ ਹੈਗਾ, ਸਲਿਮ ਜਿਹੜਾ ਫੇਸ ਆ ਅੱਗੋਂ ਦੋਸਤੋ ਬਿਲਕੁਲ ਪਤਲੀ ਦਾ, ਪਿੱਛੋਂ ਪਿੱਛੋਂ ਵੇਖੋ ਤੁਸੀਂ ਬਿਲਕੁਲ ਹੈਵੀ ਪਿੱਛਾ ਹੈਗਾ।
ਬਹੁਤ ਪਤਲੀ ਬੂਥੀ।
ਪਿੱਠ ਪੁੱਠ ਦੀ ਚੌੜਾਈ ਬਹੁਤ ਵਧੀਆ ਹੈਗੀ ਆ ਤੇ
ਚਵਾ ਸੰਧੂ ਸਾਹਿਬ ਤਿੱਪਣ ਬਹੁਤ ਵਧੀਆ,
ਠੀਕ ਆ।
ਥਣ ਦੀ ਕੁਆਲਿਟੀ ਬਹੁਤ ਵਧੀਆ ਲੱਗੀ ਇਹਨੂੰ।
ਦਿਨ ਬਈ ਹਫਤਾ ਲੈ ਜੂ ਅਜੇ, ਇੱਕ ਹਫਤਾ ਜਿਹੜਾ ਦੋਸਤੋ ਸਮਾਂ ਲੈ ਜੂ।
ਹਫਤਾ।
ਤੇ ਚੰਗੀ ਝੋਟੀ ਆ ਦੋਸਤੋ, ਸ਼ੌਕੀਨ ਵੀਰਾਂ ਦੇ ਲਈ ਆ। ਦੂਜਾ ਸੂਆ ਸੂਣ ਦੇ ਵਿੱਚ ਰੈਡੀ ਆ, ਇੱਕ ਹਫਤਾ।
ਬਾਕੀ ਇਹਦੀ ਮਿਲਕ ਕਪੈਸਿਟੀ ਜਿਹੜੀ ਆ ਉਹਨਾਂ ਦੇ ਮੁਤਾਬਕ ਬਾਰਾਂ ਤੇਰਾਂ ਲੀਟਰ ਦੀ, ਫਿਰ ਵੀ ਆਪਾਂ ਇਸ ਚੀਜ਼ ਨੂੰ ਮੰਨ ਸਕਦੇ ਹਾਂ ਕਿ ਬਾਰਾਂ ਲੀਟਰ ਦੀ ਚੁਆਈ ਆਰਾਮ ਨਾਲ ਕਰਾਊਗੀ ਇਹ।
ਹਾਂਜੀ, ਠੀਕ ਹੈ ਜੀ, ਠੀਕ ਆ,
ਹਾਂਜੀ, ਤੇ ਅੱਗੇ ਸੀਮਨ ਤੋਂ ਗੱਭਣਾ, ਪਰ ਇਹ ਨਹੀਂ ਪਤਾ ਕਿਹੜੇ ਤੋਂ, ਇਹ ਨਹੀਂ ਕਨਫਰਮ।
ਠੀਕ, ਇਹ ਕਨਫਰਮ ਨਹੀਂ ਹੈ। ਠੀਕ ਹੈ। ਤੇ ਬਾਈ ਹਰਵੇਲ, ਇੱਕ ਤਾਂ ਵੀਰੇ ਸਭ ਤੋਂ ਵੱਡੀ ਗੱਲ ਆ ਵੀ ਜਿਹੜੀ ਪਹਿਲੇ ਨੰਬਰ ਤੇ ਆਪਾਂ ਝੋਟੀ ਦਿਖਾਈ ਆ, ਇਹਦੇ ਮੁੱਲ ਬਾਰੇ ਕੋਈ ਦੱਸੋ ਵੀ।
ਹਾਂਜੀ ਸੰਧੂ ਸਾਹਿਬ, ਇਹਦਾ ਆਪਾਂ ਮੁੱਲ ਜਿਹੜਾ ਫੋਨ ਤੇ ਕਰਾਂਗੇ।
ਠੀਕ ਆ ਜੀ, ਠੀਕ ਠੀਕ ਆ।
ਹਾਂਜੀ, ਉਹਦਾ ਕਰ ਦਿੰਦੇ ਆ।
ਮੁੱਲ ਜਿਹੜਾ ਦੋਸਤੋ ਖਾਸ ਤੌਰ ਤੇ ਜਿਹੜੇ ਵੀਰਾਂ ਨੇ ਖਰੀਦਣੀ ਆ, ਤੁਸੀਂ ਇਸ ਦਾ ਵੇਰਵਾ ਪਾ ਦਿਓ ਜੇ ਵੀ ਵੱਡੀ ਜਿਹੜੀ ਝੋਟੀ ਆ ਬਾਈ ਹਰਵੇਲ ਦੇ ਕੋਲ ਕੀ ਰੇਟ ਭਾਅ ਹੈਗਾ। ਠੀਕ ਹੈ ਜੀ, ਜਿਹੜੇ ਵੀਰ ਨੇ ਖਾਸ ਤੌਰ ਤੇ ਖਰੀਦਣੀ ਆ, ਠੀਕ ਹੈ, ਉਹ ਪੁੱਛ ਸਕਦੇ ਹੋ ਰੇਟ ਕਿੰਨਾ ਹੈਗਾ ਤੇ ਕੀ ਲੈ ਦੇ ਵੀਰ ਕਰੂਗਾ। ਉਹ ਆਪਦੀ ਤੁਹਾਡੀ ਜਿਹੜੀ ਆ ਦੋਸਤੋ ਫੋਨ ਤੇ ਇੱਕ ਦੂਜੇ ਨਾਲ ਗੱਲਬਾਤ ਹੋ ਜਾਏਗੀ। ਉਸ ਤੋਂ ਬਾਅਦ ਸੈਕਿੰਡ ਨੰਬਰ ਤੇ ਜਿਹੜੀ ਦੋਸਤੋ ਆਪਾਂ ਤੁਹਾਨੂੰ ਝੋਟੀ ਦਿਖਾਈ ਆ, ਦੂਜਾ ਸੂਆ ਸੂਣ ਦੇ ਵਿੱਚ ਬਿਲਕੁਲ ਰੈਡੀ ਆ। ਬਾਈ ਹਰਵੇਲ ਕਿੰਨਾ ਕੁ ਮੁੱਲ ਇਹਦਾ?
ਇਹਦਾ ਮੁੱਲ ਸਾਢੇ ਛਿਆਹਠ ਹਜ਼ਾਰ।
ਸਾਢੇ ਛਿਆਹਠ ਹਜ਼ਾਰ ਆ।
ਹਾਂਜੀ, ਉਹਦੇ 'ਚੋਂ ਥੋੜਾ ਮਾਨਤਾਨ ਕਰਾਂਗੇ।
ਠੀਕ ਆ। ਝੋਟੀ ਵੀਰ ਇਹ ਵੀ ਤਿੱਪਣ ਤੁੱਪਣ ਇੱਕ ਨੰਬਰ ਹੀ ਆ।
ਇੱਕ ਨੰਬਰ ਚਵਾਈ, ਇੱਕ ਨੰਬਰ, ਬਹੁਤ ਹੀ ਵਧੀਆ, ਪੂਰੀ ਪਾਸ।
ਅੱਛਾ ਜੀ, ਠੀਕ ਆ। ਤੇ ਚੁਬਾਈ ਜਿਹੜੀ ਵੀਰ ਕਹਿੰਦਾ ਵੀ ਬਿਲਕੁਲ ਓਕੇ ਰਿਪੋਰਟ ਆ ਤੇ ਤਿੱਪਣ ਤੁੱਪਣ ਐਨ ਬਿਲਕੁਲ ਜਿਹੜੀ ਆ ਭੁਲੇਖੇ ਘਾਟ ਆ ਦੋਸਤੋ।
ਬਾਕੀ ਚੰਗਾ ਪਿੱਠ ਪੂੜਾ,
ਵੇਖੋ ਜਿਹੜੇ ਬੈਕ ਜਿਹੜੇ ਪਿਛਲੇ ਥਣਾਂ ਦਾ ਜਿਹੜਾ ਸਾਈਜ਼ ਆ ਬਹੁਤ ਖੂਬਸੂਰਤ ਆ, ਲੇਵਟੀ ਵਗੈਰਾ ਜਿਹੜੀ ਹੈਗੀ ਆ ਬਹੁਤ ਖੂਬਸੂਰਤ ਆ। ਆਹ ਦੇਖੋ,
ਕੋਈ ਸ਼ੱਕ ਨਹੀਂ ਹੈਗਾ ਇਹਦੀ ਚਵਾਈ 'ਚ।
ਆਹ ਲਓ ਜੀ। ਤੇ ਸਾਢੇ ਛਿਆਹਠ ਹਜ਼ਾਰ ਜਿਹੜੀ ਡਿਮਾਂਡ ਵੀਰ ਨੇ ਕੀਤੀ ਹੈ, ਮੌਕੇ ਤੇ ਗੁੰਜਾਇਸ਼ ਜਿੰਨੀ ਹੋਈ ਜ਼ਰੂਰ ਕਰ ਦਿੱਤੀ ਜਾਵੇਗੀ। ਠੀਕ ਹੈ ਜੀ। ਇਸ ਤੋਂ ਬਾਅਦ ਥਰਡ ਨੰਬਰ ਤੇ ਜਿਹੜਾ ਦੋਸਤੋ ਤੀਜੇ ਨੰਬਰ ਤੇ ਇੱਕ ਮੇਲ ਇੱਕ ਕੱਟਾ ਹੈਗਾ ਵੀਰ ਦੇ ਕੋਲ। ਤੇ ਬਾਈ ਹਰਵੇਲ ਇਹਦੀ ਕੀ ਡਿਟੇਲ ਆ ਜੀ?
ਇਹਦੀ ਡਿਟੇਲ ਸੰਧੂ ਸਾਹਿਬ, ਇਹਦੀ ਮਾਂ ਦਾ ਸੋਲਾਂ ਪਲੱਸ ਦੁੱਧ ਆ ਤੇ ਲਾਹੌਰੀ ਦਾ ਬੱਚਾ ਇਹ, ਤਾਂ ਤੁਹਾਨੂੰ ਪਤਾ ਕਿ ਲਾਹੌਰੀ ਨੂੰ ਸਾਰਾ ਵਰਲਡ ਹੀ ਜਾਣਦਾ।
ਹੂੰ ਹੂੰ ਹੂੰ
ਤੇ ਬਹੁਤ ਸੋਹਣਾ, ਚਾਰੇ ਪੈਰਾਂ 'ਚ ਨਿਸ਼ਾਨੀਆਂ, ਟੈਸਟੀਕਲ ਸਾਈਡਾਂ ਤੇ ਵੀ ਆ, ਥੱਲੇ ਅੱਗੇ ਝਾਲਰ ਤੇ ਵੀ ਆ।
ਹੂੰ ਅੱਛਾ ਜੀ।
ਹਾਂਜੀ,
ਹਾਂ, ਆਹ ਦੇਖੋ ਦੋਸਤੋ ਬੈਕ ਸਾਈਡ ਜਿਹੜੇ ਆ, ਆਹ ਵੇਖ ਲਓ ਮਾਰਕਿੰਗ, ਤੇ ਅਗਲੇ ਪੈਰਾਂ ਤੇ ਜਵਾਬ ਹੈਗਾ। ਠੀਕ ਹੈ ਜੀ। ਆਹ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ, ਬਾਕੀ ਤੁਸੀਂ ਜੇ ਤੁਹਾਨੂੰ ਦੱਸਤਾ ਵੀ ਜਵਾਬ ਹੋਊਗਾ ਤੇ ਹੈਗਾ, ਆਹ ਵੇਖੋ।
ਹੈਗੇ ਆ ਜੀ ਸਾਰਿਆਂ ਦੇ।
ਠੀਕ ਆ। ਤੇ ਪੂਛ ਵਗੈਰਾ ਵਾਈਟ ਹੈਗੀ ਉੱਪਰ ਤੱਕ।
ਹਾਂ, ਚੰਗੀ ਆ, ਟੈਸਟੀਕਲ ਵੀ ਬਹੁਤ ਸੋਹਣੇ ਰੱਬ ਦੀ।
ਤੇ ਟੈਸਟੀਕਲ ਇੱਕ ਵਾਰੀ ਦੇਖੋ, ਬਿਲਕੁਲ ਸਟੇਟ ਟੈਸਟੀਕਲ, ਠੀਕ ਹੈ ਜੀ।
ਬਹੁਤ ਚੰਗਾ ਕੱਟਾ ਬਣੂਗਾ, ਪਤਲੀ ਚਮੜੀ ਦਾ ਬਿਲਕੁਲ।
ਤੇ ਪੁੱਠਾ ਪੱਠਾ ਵੇਖੋ ਤੁਸੀਂ, ਤਕਰੀਬਨ ਡੇਢ ਤੋਂ ਦੋ ਗਿੱਠ ਦੇ ਲਾਗੇ ਤੱਕ ਪੁੱਠਾ ਹੀ ਹੈਗਾ ਤੇ ਹਜੇ ਇੱਕ ਸਾਲ ਦੀ ਉਮਰ ਆ। ਤੇ ਸਿੰਗ ਸੁੰਗ ਦੀ ਬਣਤਰ ਜਿਹੜੀ ਤੁਸੀਂ ਜ਼ਰੂਰ ਆਹ ਕਰੋ ਨਿਗਾਹ ਦੇ ਵਿੱਚ। ਬਿਲਕੁਲ ਜਿਹੜਾ ਦੋਸਤੋ ਰਾਊਂਡ ਸ਼ੇਪ ਦੇ ਵਿੱਚੋਂ ਇੱਥੋਂ ਕੱਟ ਮੋੜ ਲੈਣਾ ਇਹਨੇ। ਤੇ ਇਹ ਵੀਰ ਦੇ ਕੋਲ ਹੈਗਾ ਲਾਹੌਰੀ ਦਾ ਬੱਚਾ, ਲਾਹੌਰੀ ਸਾਹਣ ਦਾ ਬੱਚਾ ਦੋਸਤੋ, ਇੱਕ ਸਾਲ ਦੀ ਉਮਰ ਆ ਤੇ ਮਦਰ ਮਿਲਕ ਜਿਹੜਾ ਚੌਦਾਂ ਪਲੱਸ, ਚੌਦਾਂ ਪੰਦਰਾਂ ਦੇ ਦਰਮਿਆਨ ਅੱਗੋਂ ਦੱਸਿਆ ਘਰ ਵਾਲਿਆਂ ਨੇ ਜਿੱਥੋਂ ਵੀਰ ਨੇ ਖਰੀਦਿਆ। ਤੇ ਬਾਈ ਹਰਵੇਲ, ਇਹਦਾ ਮੁੱਲ ਜੀ?
ਇਹਦਾ ਸੰਧੂ ਸਾਹਿਬ ਮੁੱਲ ਆ ਜਿਹੜਾ ਸਾਢੇ ਬਾਰਾਂ ਹਜ਼ਾਰ, ਉਹਦੇ ਚੋਂ ਥੋੜਾ ਬਹੁਤਾ ਮਾਨਤਾਨ ਕਰਾ।
ਸਾਢੇ ਬਾਰਾਂ ਹਜ਼ਾਰ ਦੇ ਵਿੱਚੋਂ, ਠੀਕ ਆ।
ਹਾਂਜੀ ਬਿਲਕੁਲ ਜੀ, ਚੰਗੀ ਕੁਆਲਿਟੀ ਆ, ਘਰੇ ਰੱਖਣ ਨੂੰ ਸ਼ੌਂਕੀਆ ਤੌਰ ਤੇ, ਤਾਂ ਜਿਹੜਾ ਵੀ ਮਤਲਬ ਲੈ ਜਾਊਗਾ ਜਾਂ ਪਾਲ ਲੂਗਾ, ਚੰਗੀ ਚੀਜ਼।
ਸਾਢੇ ਹਾਂਜੀ ਹੂੰ ਠੀਕ ਆ। ਬਿਲਕੁਲ ਜਿਹੜਾ ਦੋਸਤੋ ਜੈਨੂਅਨ ਜਿਹਾ ਰੇਟ ਆ ਸਾਢੇ ਬਾਰਾਂ ਹਜ਼ਾਰ ਆ।
ਸੰਧੂ ਸਾਹਿਬ ਜੀ, ਜੇ ਬੱਚਾ ਤਿਆਰ ਕਰਕੇ ਇੱਕੀ ਬਾਈ ਹਜ਼ਾਰ ਦਾ ਤਾਂ ਦੁੱਧ ਹੀ ਪੀ ਜਾਂਦਾ ਜੇ ਸੌ ਰੁਪਏ ਦਾ ਪਰ ਡੇ ਦਾ ਲਾਈਏ ਆਪਾਂ ਤਾਂ।
ਤੇ ਹੂੰ ਸਹੀ ਗੱਲ ਆ ਵੀਰ।
ਤੇ
ਤੇ ਬਿਲਕੁਲ ਜੈਨੂਅਨ ਰੇਟ ਆ ਦੋਸਤੋ। ਇਹਨੂੰ ਤੁਸੀਂ ਅੱਗੇ ਬਰੀਡ ਪਰਪਸ ਵਾਸਤੇ ਆਪਣੇ ਝੋਟੀਆਂ ਮੱਝਾਂ ਦੇ ਵਿੱਚ, ਵਾੜੇ ਦੇ ਵਿੱਚ ਰੱਖ ਸਕਦੇ, ਫਾਰਮ ਦੇ ਵਿੱਚ, ਕਿਉਂਕਿ ਬਰੀਡ ਦੇ ਵਿੱਚ ਆ ਅੱਗੇ ਬੱਚਾ ਵੀ ਲਾਹੌਰੀ ਦਾ।
ਕਿਉਂਕਿ ਅੱਗੋਂ ਇਹਦੀ ਜਿਹੜੀ ਸ਼ੇਪ ਆ ਬਹੁਤ ਸੋਹਣੀ ਆ ਬਿਲਕੁਲ, ਆ ਕੇ ਇੱਥੇ ਚੌੜਾ ਹੋ ਜਾਂਦਾ।
ਹਾਂ, ਆਹ ਦੇਖੋ, ਜਿਵੇਂ ਆਪਾਂ ਨੀਲੀ ਦੇ ਪਸ਼ੂਆਂ ਦੀ ਗੱਲ ਕਰੀਏ, ਅੱਗਾ ਬਿਲਕੁਲ ਸਲਿਮ ਪਤਲਾ ਜਿਹਾ ਤੇ ਪਿੱਛੋਂ ਆਉਂਦਾ ਹੁੰਦਾ ਵੇਖੋ ਜੀ, ਆ ਆ ਥੱਬਿਆਂ ਦੇ ਥੱਬੇ ਪਸ਼ੂ ਹੋ ਜਾਂਦਾ।
ਹਾਂ ਹਾਂ ਬਿਲਕੁਲ ਭਾਰਾ।
ਆਹ niliravi ਦੀ ਪਛਾਣ, ਮੇਨ ਬਾਡੀ ਬਣਤਰ ਚੰਗੀ ਹੈਗੀ ਆ। ਇਸ ਤੋਂ ਬਾਅਦ ਲਾਸਟ ਐਂਡ ਫਾਈਨਲ ਤੇ ਜਿਹੜੀ ਆ ਦੋਸਤੋ ਇੱਕ ਸ਼ਾਹੀਵਾਲ ਦੇ ਵਿੱਚ ਵੀਰ ਦੇ ਕੋਲ ਵੈੜ ਆ, ਉਹ ਆਪਾਂ ਡਿਟੇਲ ਵੀਰ ਤੋਂ ਲੈ ਲੈਣੇ। ਬਾਈ ਹਰਵੇਲ, ਕਿੰਨੇ ਕੁ ਦਿਨ ਹਜੇ ਪਏ ਸੂਣ ਚ?
ਇਹ ਇਹ ਸੰਧੂ ਸਾਹਿਬ ਜੀ, ਪਹਿਲਾਂ ਤਾਂ ਇਹਦੀ ਬਰੀਡ ਜਿਹੜੀ ਸ਼ਾਹੀਵਾਲ ਤੇ ਜਰਸੀ ਨਾਲ ਕ੍ਰਾਸ ਆ, ਵੈਸੇ ਟਾਈਗਰ ਵਾਲਾ ਇਹਨੂੰ ਜਿਹੜਾ ਰੰਗ ਆ, ਬਿਲਕੁਲ ਜਿੱਦਾਂ ਆਪਾਂ ਚੀਤੇ ਦਾ ਰੰਗ ਹੁੰਦਾ ਉਹ ਚੀਜ਼ ਆ ਗਈ।
ਹੂੰ ਹੂੰ ਹਾਂ, ਜਿੱਦਾਂ ਕਸਰ ਖਿਆਂ ਜੀਆਂ ਵਿੱਚ ਬਲੈਕ ਤੇ ਰੈੱਡ ਦਾ ਕੰਬੀਨੇਸ਼ਨ ਹੋ ਗਿਆ ਨਾ।
ਹਾਂ ਬਿਲਕੁਲ ਕੰਬੀਨੇਸ਼ਨ ਹੋ ਗਿਆ।
ਹਾਂਜੀ
ਤੇ ਬਾਕੀ ਹਜੇ ਸੰਧੂ ਸਾਹਿਬ ਇਹ ਦਸ ਤੋਂ ਬਾਰਾਂ ਦਿਨ ਖੜੂਗੀ, ਬਹੁਤ ਬਣੂਗੀ।
ਹੂੰ
ਬਾਕੀ ਉਹਨਾਂ ਦੇ ਮੁਤਾਬਕ ਇਹਨੇ ਚੌਵੀ ਪਲੱਸ ਦੁੱਧ ਜਿਹੜਾ ਪਾਇਆ ਵਾ, ਤੇ ਚਲੋ ਵੀਹ ਪਲੱਸ ਹੀ ਦੇ ਦੇ ਤਾਂ ਬਹੁਤ ਆ।
ਠੀਕ ਹੈ ਜੀ। ਹੂੰ ਆਹ ਵੇਖੋ ਦੋਸਤੋ ਹਵਾਨਾ ਜਿਹੜਾ ਦੋਸਤੋ ਹਜੇ ਨਾ ਜਿਵੇਂ ਦਿਨ ਦਿਨ ਲੈ ਜਾਊਗੀ ਅੱਗੇ, ਉਹ ਵਹਿੜਾਂ ਜਿਹੜੀਆਂ ਬਿਲਕੁਲ ਨਜ਼ਦੀਕ ਜਾ ਕੇ ਬਣਨਾ ਸ਼ੁਰੂ ਹੁੰਦੀਆਂ ਨੇ। ਤੇ ਬੱਟ ਬੁੱਟ ਵੇਖੋ ਤੁਸੀਂ, ਗਾੜ ਗੂੜ ਵੇਖੋ ਅੱਗੇ ਦੋਸਤੋ।
ਇਹ ਗਾਵਾਂ ਤਾਂ ਦੋ ਚਾਰ ਦਿਨ 'ਚ ਹੀ ਬਣ ਜਾਂਦੀਆਂ।
ਤੇ ਮਿਲਕ ਵੇਨ ਦੀ ਜਿਹੜੀ ਹੈਗੀ ਆ ਸਾਈਜ਼ ਬਣਤਰ, ਮਿਲਕ ਵੇਨ ਬਹੁਤ ਵਧੀਆ ਖੂਬਸੂਰਤ ਉੱਭਰੀ ਹੋਈ ਨਜ਼ਰ ਆ ਰਹੀ ਆ।
ਬਹੁਤ ਵਧੀਆ ਥਾਂ।
ਚੰਗਾ ਸੋਹਣਾ ਥਣ ਤੇ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆ। ਕੱਦ ਕਾਠ ਜਿਹੜਾ ਦੋਸਤੋ ਹੈਗਾ ਚੰਗਾ ਕੱਦ ਕਾਠ, ਵਹਿੜਾਂ ਦੇ ਵਿੱਚ ਨੋਰਮਲ ਜਿੱਡਾ ਕੱਦ ਕਾਠ ਹੁੰਦਾ, ਉੱਚੀਆਂ ਵਹਿੜਾਂ ਹੁੰਦੀਆਂ ਨੇ, ਉਹੋ ਜਿਹਾ ਕੱਦ ਕਾਠ ਆ, ਰਾਜੀ ਆ ਪੂਰੀ। ਤੇ ਜਿੱਦਾਂ ਵੀਰ ਨੇ ਦੱਸਿਆ ਵੀ ਸ਼ਾਹੀਵਾਲ ਤੇ ਜਰਸੀ ਦੀ ਜਿਹੜਾ ਕਿਤੇ ਸੁਮੇਲ ਹੈਗਾ।
ਬਾਕੀ ਸੀਲ ਸਲਾਗਾ ਬਹੁਤ ਸਮੀ ਤੇ ਰਾਜੀ ਆ,
ਹਾਂ, ਆ ਢਿੱਲਾ ਢੁੱਲਾ ਬਹੁਤ ਹੈ, ਮਗਰ ਹਜੇ ਮੈਨੂੰ ਲੱਗਦਾ ਵੀ ਤਕਰੀਬਨ ਹਫ਼ਤੇ ਤੋਂ ਵੀ ਥੋੜ੍ਹਾ ਜਿਹਾ ਸਮਾਂ ਥੋੜ੍ਹਾ ਬਹੁਤਾ ਵੱਧ ਵੀ ਲੈ ਜੇ।
ਠੰਡੀ। ਬਾਕੀ ਸੰਧੂ ਇੱਧਰ ਨੂੰ ਵਿਖਾਇਓ ਪਿੱਛੋਂ। ਹੂੰ ਬਹੁਤ ਠੰਡੀ, ਥਣ ਦੀ ਕੁਆਲਿਟੀ ਬਹੁਤ ਵਧੀਆ।
ਆਹ ਦੇਖੋ ਜੀ, ਠੀਕ ਹੈ।
ਬਾਕੀ ਬਹੁਤ ਬਣੂਗੀ, ਅਜੇ ਤਾਂ ਪੂਰੀ ਢਿੱਲ ਬਾਕੀ ਆ, ਅਜੇ ਤਾਂ ਕੋਈ ਮਤਲਬ ਨਹੀਂ ਕਿ ਆ ਦੇਖੋ ਕਿੱਥੇ ਜਾਣਾ।
ਹੂੰ ਆਹ ਵੇਖੋ ਦੋਸਤੋ, ਸਾਰਾ ਲੇਵਾ ਭਰਨਾ ਹੈਗਾ ਇਹਨੇ ਤੇ ਤਿਆਰੀ ਕਰਕੇ ਫੇਰ ਪਸ਼ੂ ਨੇ ਸੂਣਾ।
ਹੂੰ
ਤੇ ਚੰਗੀ ਖਾਸੀ ਆ, ਬਿਲਕੁਲ ਨਿੱਗਰ ਜਿਹੜੀ ਵੈੜ ਆ।
ਬਾਕੀ ਬਹੁਤ
ਤੇ ਮੂੰਹ ਮੱਥਾ ਜਿਹੜਾ ਫੇਸ ਮੈਂ ਤੁਹਾਨੂੰ ਇੱਕ ਵਾਰੀ ਦਿਖਾਉਣ ਦੀ ਕੋਸ਼ਿਸ਼ ਕਰੂੰਗਾ, ਜ਼ਰੂਰ ਸਾਰੇ ਬੰਨਿਓ ਦਿਖਾਈ ਜਾਵੇ। ਉਸ ਤੋਂ ਬਾਅਦ ਆਹ ਦੇਖੋ ਜੀ, ਹੈ ਬਿਲਕੁਲ ਠੰਡੀ ਸ਼ਰੀਫ ਆ ਬਿਲਕੁਲ।
ਬਹੁਤ ਚੰਗੀ ਵੱਛੀ।
ਵੇਖੋ ਜੀ, ਜਿਵੇਂ ਮਰਜ਼ੀ ਕੋਲੇ ਆਪਾਂ ਖੜੇ ਆ ਕੈਮਰਾ ਲੈ ਕੇ, ਕੋਈ ਗੱਲਬਾਤ ਹੀ ਨਹੀਂ। ਤੇ ਮਿਲਕ ਵੀਰ ਕਹਿੰਦਾ ਵੀ ਤਕਰੀਬਨ ਵੀਹ ਪਲੱਸ ਵੀ ਚਵਾ ਸਕਦੀ ਆ। ਠੀਕ ਹੈ ਜੀ, ਬਾਕੀ
ਉਹਨਾਂ ਦੇ ਮੁਤਾਬਕ ਚੌਵੀ ਪਲੱਸ ਹੋਇਆ, ਪਰ ਵੀਹ ਵੀ ਜਿਹੜੇ ਹਿਸਾਬ ਨਾਲ ਆਪਾਂ ਇਹਦੀ ਡਿਮਾਂਡ ਆ, ਤਾਂ ਜਿਹੜੇ ਹਿਸਾਬ ਨਾਲ ਦੀ ਬਰੀਡ ਵਾਈਜ਼ ਸੰਧੂ ਸਾਹਿਬ ਇਹੀ ਗਾਂ ਅੱਸੀ ਪਚਾਸੀ ਤੋਂ ਘੱਟ ਨਹੀਂ ਮਿਲਣੀ ਚੰਗੇ, ਯਾਨੀ ਕਿ ਇੱਕ ਫਾਰਮਰ ਜਾਂ ਚੰਗੇ ਸ਼ੈੱਡ ਦੇ ਵਿੱਚ ਖੜੀ ਹੋਵੇ।
ਹੂੰ ਹੂੰ ਨਹੀਂ, ਸੋਹਣੀ ਵੈੜ ਆ ਬਈ, ਓਵਰਆਲ ਜਿੰਨੀ ਵੈੜ ਵੇਖੀ ਆ ਸੋਹਣੀ ਆ।
ਬਹੁਤ ਬਾਕੀ ਇਹ ਕੁਦਰਤੀ ਰੰਗ ਜਿਹੜਾ ਬਹੁਤ ਘੱਟ ਮਿਲਦਾ।
ਤੇ ਨੈਚੁਰਲ ਜਿਹਾ ਜਿਹੜਾ ਰੰਗ ਆ ਦੋਸਤੋ, ਜਿਵੇਂ ਨੈਚੁਰਲ ਰੰਗ ਆ, ਕੰਬੀਨੇਸ਼ਨ ਦੋ ਰੰਗਾਂ ਦਾ ਤੇ ਸੁਮੇਲ ਵੀ ਦੋ ਬਰੀਡਾਂ ਦਾ ਹੈ, ਹੈਨਾ। ਤੇ ਚੰਗਾ ਬਣਾ ਜਿਹੜਾ ਦੋਸਤੋ ਕਰਨਾ ਹੈਗਾ ਆਉਣ ਵਾਲੇ ਦਿਨਾਂ ਦੇ ਵਿੱਚ, ਜਿਵੇਂ ਜਿਵੇਂ ਹੁਣ ਤਿਆਰੀ 'ਚ ਪੈ ਗਈ ਆ ਤੇ ਲੇਵਾ ਖੁੱਲ੍ਹਾ ਬਣਾ ਕੇ ਤਿਆਰ ਕਰੂਗੀ। ਇਹ ਵੈੜ ਵੀਰ ਦੇ ਕੋਲ ਜਿਹੜੀ ਆ ਸੇਲ ਦੇ ਲਈ, ਵਿਕਰੀ ਦੇ ਲਈ ਆ ਖਾਸ ਤੌਰ ਤੇ। ਤੇ ਬਾਈ ਹਰਵੇਲ ਤੋਂ ਜਿਹੜਾ ਮੁੱਲ ਪੁੱਛਦੇ ਆ ਬਾਈ, ਕਿੰਨਾ ਕਰਦੇ ਆ?
ਹਾਂ ਸੰਧੂ ਸਾਹਿਬ, ਜੇ ਤਾਂ ਆਪਾਂ ਹੁਣ ਇਹਨੂੰ ਦਿੰਦੇ ਆ ਤਾਂ ਪਚਵੰਜਾ ਦੇ ਵਿੱਚੋਂ ਥੋੜ੍ਹਾ ਬਹੁਤਾ ਮਾਨਤਾਨ ਕਰਾਂਗੇ, ਤਾਂ ਜੇ ਕਿਤੇ ਖੜੀ ਰਹਿੰਦੀ ਆਪਣੇ ਕੋਲੇ ਸੂ ਪੈਂਦੀ ਆ ਤਾਂ ਫਿਰ ਮੁੱਲ ਅਲੱਗ ਹੋਊਗਾ ਇਹਦਾ।
ਹਾਂਜੀ, ਠੀਕ ਆ।
ਹਾਂਜੀ,
ਅੱਜ ਤੇ ਦੋਸਤੋ ਹੁਣ ਮੌਕੇ ਦੇ ਦਿਨਾਂ ਦੇ ਵਿੱਚ ਵੀਰਾਂ ਦਾ ਪਚਵੰਜਾ ਹਜ਼ਾਰ ਆ, ਤੇ ਪਚਵੰਜਾ ਹਜ਼ਾਰ ਦੇ ਵਿੱਚੋਂ ਭਾਈ ਹੋ ਜੂ ਥੋੜ੍ਹਾ ਬਹੁਤਾ ਮਾਨ?
ਥੋੜ੍ਹਾ ਬਹੁਤਾ ਮਾਨਤਾਨ ਕਰਾਂਗੇ।
ਠੀਕ ਹੋ ਜੂਗਾ ਪਚਵੰਜਾ ਹਜ਼ਾਰ ਦੇ।
ਬਾਕੀ ਜੇ ਸੂ ਪੈਂਦੀ ਆ ਫਿਰ ਫਿਰ ਤਾਂ ਆਪਣਾ ਮੁੱਲ ਰਹੂਗਾ ਇਹਦਾ, ਤਾਂ ਦੁੱਧ ਚਵਾ ਕੇ ਦੇਵਾਂਗੇ।
ਹਾਂਜੀ, ਠੀਕ ਆ, ਠੀਕ ਆ ਦੋਸਤੋ, ਦੋ ਕੰਡੀਸ਼ਨ ਨੇ, ਤੁਸੀਂ ਜ਼ਰੂਰ ਸੋਚ ਵਿਚਾਰ ਕਰ ਲਿਓ। ਵੀਰ ਜਿਹੜੇ ਆਪਣੇ ਸ਼ਾਹੀਵਾਲ ਵੈੜ ਲੱਭਣ ਦੀ ਅੱਗੇ ਖਿਆਲ ਰੱਖਦੇ ਨੇ ਤੇ ਚੰਗੀ ਵੈੜ ਆ, ਮੇਰੇ ਅਕੋਰਡਿੰਗ ਚੰਗੀ ਆ। ਬਾਕੀ ਤੁਸੀਂ ਆਪਦੀ ਤਸੱਲੀ ਲਈ ਟਿੱਪ ਕੇ ਨਰਕ ਪਰਖ ਕਰਕੇ ਫਿਰ ਪਸ਼ੂ ਲੈ ਕੇ ਜਾਇਓ। ਬਾਈ ਹਰਵੇਲ, ਸੰਪਰਕ ਨੰਬਰ ਜ਼ਰੂਰ ਦੱਸ ਦਿਓ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਆ। ਸੋ ਦੋਸਤੋ, ਇਹ ਸਨ ਵੀਰ ਹਰਵੇਲ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਤੇ ਬਾਈ ਹਰਵੇਲ ਦਾ ਡੇਅਰੀ ਫਾਰਮਿੰਗ ਦੇ ਨਾਲ ਜਿਹੜਾ ਪਸ਼ੂ ਵਪਾਰ ਦਾ ਕੰਮ ਵੀ ਕਾਫੀ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਤੇ ਪਸ਼ੂ ਜਿਹੜੇ ਚੰਗੇ ਚੰਗੇ ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ ਮਿਲਦੇ ਆ ਸਮੇਂ-ਸਮੇਂ ਨਾਲ। ਤੇ ਜ਼ਰੂਰ ਤੁਸੀਂ ਜਿਹੜਾ ਕੰਟੈਕਟ ਆ ਤਾਲਮੇਲ ਬਾਈ ਦੇ ਨਾਲ ਬਣਾ ਕੇ ਰੱਖ ਸਕਦੇ ਹੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।